ਜੈ ਸ਼੍ਰੀ ਰਾਮ ਜੀ। ਮੈਂ ਅਮਰਜੀਤ ਸਿੰਘ ਗੋਲਡੀ, ਪ੍ਰਧਾਨ ਜੈ ਮਾਂ ਦੁਰਗਾ ਧਰਮਾਰਥ ਸੇਵਾ ਸੁਸਾਇਟੀ ਉੱਚੀ ਬਸਤੀ ਵੱਲੋਂ ਅੱਜ ਸਮੂਹ ਦੇਸ਼ ਵਾਸੀਆਂ ਤੇ ਪੂਰੇ ਦੁਨੀਆ ਵਿੱਚ ਰਾਮ ਜੀ ਦੇ ਭਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਦਾ ਦਿਨ ਦੁਨੀਆ ਦੇ ਇਤਿਹਾਸ ਵਿੱਚ ਗਿਣਿਆ ਜਾਏਗਾ। ਬੜੇ ਚਿਰਾਂ ਤੋਂ ਲਟਕਿਆ ਮਸਲਾ ਰਾਮ ਮੰਦਿਰ ਦਾ, ਜੋ ਟੈਂਟ ਵਿੱਚ ਰਹਿ ਰਹੇ ਸੀ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਯਤਨਾਂ ਸਦਕਾ ਅੱਜ ਉਹ ਮੰਦਿਰ ਪੂਰਾ ਕੰਪਲੀਟ ਹੋਇਆ ਹੈ। ਮੈਂ ਪੂਰੇ ਦੁਨੀਆ ਵਿੱਚ ਵੱਸਦੇ ਪਬਲਿਕ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਹਾਰਦਿਕ ਸ਼ੁਭਕਾਮਨਾ ਦਿੰਦਾ ਹਾਂ।
ਸਾਰੇ ਹੀ ਦੇਸ਼ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ। ਮੈਂ ਬਹੁਤ ਹੀ ਖੁਸ਼ਨਸੀਬ ਹਾਂ ਜੋ ਕਿ ਭਾਰਤ ਧਰਤੀ ਵਿੱਚ ਜਨਮ ਲਿਆ ਹੈ ਹੀ, ਉਹੀ ਸ਼੍ਰੀ ਰਾਮਚੰਦਰ ਜੀ ਦੀ ਧਰਤੀ ਜੋ ਸਾਰੇ ਹੀ ਭਾਗਾਂ ਲਈ ਹੈ। ਮੈਂ ਸਾਰੇ ਹੀ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹੁੰਦਾ ਹਾਂ ਕਿ ਜੋ ਕਿ ਅੱਜ ਸ਼੍ਰੀ ਰਾਮਚੰਦਰ ਜੀ ਦੇ ਰਾਮ ਮੰਦਿਰ ਦਾ ਨਿਰਮਾਣ ਹੋਇਆ ਤੇ ਪ੍ਰਾਣ ਪ੍ਰਤਿਸ਼ਠਾ ਅੱਜ ਹੋਈ ਹੈ, ਤੇ ਮੈਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰੇ ਹੀ ਦੇਸ਼ ਨਿਵਾਸੀਆਂ ਨੂੰ ਮੈਂ ਇਹੀ ਨਿਵੇਦਨ ਕਰਦਾ ਕਿ ਆਪਣੇ ਧਰਮ ਨੂੰ ਲੈ ਕੇ ਬਹੁਤ ਹੀ ਇਕਜੁੱਟ ਰਹਿਣ ਤੇ ਸਾਰੇ ਨੂੰ ਰਾਮ ਮੰਦਿਰ ਦੀਆਂ ਬਹੁਤ ਬਹੁਤ ਸ਼ੁਭਕਾਮਨਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।